ਆਸ਼ਾ ਭੈਣਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ, ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਆਸ਼ਾ ਭੈਣਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਸ਼ਾ ਭੈਣਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ
ਜਿੰਦਾਬਾਦ, ਜਿੰਦਾਬਾਦ।
ਆਸ਼ਾ ਭੈਣਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ।
ਪੁਸ਼ਪਾ ਰਾਣੀ, ਆਸ਼ਾ ਵਰਕਰ, ਬਲਾਕ ਜਨਰਲ ਸਕੱਤਰ। ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸਰ ਨੇ ਸਾਨੂੰ ਬਹੁਤ ਸਰਕਾਰ ਨੇ ਪਰੇਸ਼ਾਨ ਕੀਤਾ ਹੈ। ਅਸੀਂ 11 ਮਾਰਚ 2024 ਤੋਂ ਜੋ ਨਵੀਆਂ ਹਦਾਇਤਾਂ ਸਰਕਾਰ ਨੇ ਲਾਗੂ ਕੀਤੀਆਂ ਨੇ, ਉਹਨਾਂ ਵਿੱਚ ਜੋ ਆਸ਼ਾ ਦਾ ਬਣਦਾ ਹੈ, ਯਾਨੀ ਕਿ ਇਹਨਾਂ ਨੂੰ ਇੱਕ ਤਾਂ 58 ਸਾਲ ਦੀ, ਯਾਨੀ ਕਿ ਇਹਨਾਂ ਨੂੰ ਰਿਮੂਵ ਕਰਨ ਦਾ ਇਹਨਾਂ ਨੇ ਹਦਾਇਤਾਂ ਦਿੱਤੀ, ਲੈਟਰ ਜਾਰੀ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਦੂਸਰਾ ਜੋ ਸਾਡੇ ਗਰਭਵਤੀ ਵਾਲੇ ਜਿਹੜੀ ਸਾਡੀ ਰਜਿਸਟ੍ਰੇਸ਼ਨ ਹੁੰਦੀ ਹੈ, ਉਹਦਾ ਜਿਹੜਾ 2 ਨੰਬਰ ਕਾਲਮ ਹੈਗਾ ਹੈ, ਉਹਦੇ ਵਿੱਚੋਂ ਜਿੰਨੀਆਂ ਵੀ ਸਾਡੀਆਂ ਉਹਨਾਂ ਨੂੰ ਡਾਟਸ ਵਗੈਰਾ ਦੇਣ ਦੇ, ਆਇਰਨ ਫੋਲਿਕ ਐਸਿਡ, ਉਹ ਸਾਡਾ ਕਾਲਮ ਉਹਨਾਂ ਨੇ ਕੱਟ ਦਿੱਤਾ ਗਿਆ, ਉਹਦਾ ਕੋਈ ਸਾਨੂੰ ਇਨਸੈਂਟਿਵ ਨਹੀਂ ਮਿਲ ਰਿਹਾ। ਬਾਕੀ 18/6/24 ਨੂੰ ਸਾਡੀ ਮਾਣਯੋਗ ਸਿਵਲ ਸਰਜਨ ਫਾਜ਼ਿਲਕਾ ਦਫ਼ਤਰ ਸਾਡੀ ਉਹਨਾਂ ਨਾਲ ਹੋਈ ਸੀ ਮੀਟਿੰਗ ਤੇ ਅਸੀਂ ਮੰਗ ਪੱਤਰ ਸੌਂਪਿਆ ਸੀ ਉਹਨਾਂ ਨੂੰ, ਜੋ ਸਾਨੂੰ ਮੁਸ਼ਕਲਾਂ ਆ ਰਹੀਆਂ ਨੇ, ਸਰਕਾਰ ਜੋ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ, ਇਸ ਮੁੱਦੇ ਤੋਂ ਕਿ ਉਹਨਾਂ ਨੇ ਸਾਨੂੰ ਵੀ ਪੂਰਾ ਦਿੱਤਾ ਸੀ ਕਿ ਤੁਹਾਡੇ ਸਰਕਾਰ ਤੱਕ ਪਹੁੰਚਾਵਾਂਗੇ, ਤੁਹਾਡੀਆਂ ਮੰਗਾਂ ਜ਼ਰੂਰ ਪਹੁੰਚਣਗੀਆਂ ਸਰਕਾਰ ਤੱਕ, ਪਰ 3 ਦਿਨ ਅੱਜ ਹੋ ਗਏ ਨੇ, ਸਾਨੂੰ ਕੋਈ ਕਿਸੇ ਤਰ੍ਹਾਂ ਦਾ ਰਿਸਪੌਂਸ ਨਹੀਂ ਮਿਲਿਆ। ਇਸ ਕਰਕੇ ਅਸੀਂ ਸਾਡੀਆਂ ਆਸ਼ਾ ਭੈਣਾਂ ਸਾਰਿਆਂ 'ਚ ਬਹੁਤ ਭਾਰੀ ਰੋਸ ਪਾਇਆ ਗਿਆ ਹੈ। ਜਿੰਨਾ ਚਿਰ ਸਰਕਾਰ ਸਾਡੇ ਕੋਈ ਮੰਗਾਂ ਨਾ ਪੂਰੀਆਂ ਕਰੇਗੀ ਕਿਸੇ ਤਰ੍ਹਾਂ ਦੀਆਂ, ਤੇ ਅਸੀਂ ਅੱਗੇ ਹੋਰ ਵੀ ਯਾਨੀ ਕਿ ਸੰਘਰਸ਼ ਤਿੱਖਾ ਕਰਨ ਬਾਰੇ ਵਿਚਾਰ ਕਰਾਂਗੇ।
ਇਹ ਕਿੰਨੇ ਦਿਨ ਦਾ ਧਰਨਾ ਜੀ ਤੁਹਾਡਾ?
ਇਹ ਸਾਡਾ 21 ਤਰੀਕ ਤੋਂ ਲੈ ਕੇ 28 ਜੂਨ ਤੱਕ ਹੈਗਾ ਹੈ।
ਠੀਕ ਹੈ।
ਕੋਈ ਅਸੀਂ ਕੰਮ ਨਹੀਂ ਕਰਾਂਗੇ।
ਇਹ ਜ਼ਿਲ੍ਹਾ ਪੱਧਰ ਦਾ ਜਾਂ ਬਲਾਕ ਪੱਧਰ ਦਾ?
ਇਹ ਸਰ ਪੰਜਾਬ ਲੈਵਲ ਤੇ, ਹਾਂਜੀ।
ਠੀਕ ਹੈ।
ਸਾਰਿਆਂ CHC ਤੇ ਆਸ਼ਾ ਵਰਕਰ, ਫੈਸਿਲੇਟਰ, ਜੋ ਵੀ ਸਾਡਾ ਪ੍ਰੋਗਰਾਮ ਅਸੀਂ ਬਣਾਇਆ ਹੈ, ਅਸੀਂ 21 ਜੂਨ ਤੋਂ ਲੈ ਕੇ 28 ਜੂਨ ਤੱਕ ਅਸੀਂ ਆਪਣੇ ਕੰਮਾਂ ਦਾ ਬਾਈਕਾਟ ਕਰਕੇ ਬੈਠਾਂਗੇ। ਨਾ ਕੋਈ ਡਿਲੀਵਰੀ ਕਰਾਵਾਂਗੇ, ਨਾ ਕੋਈ ਅਸੀਂ EPI camp ਕਰਵਾਵਾਂਗੇ, ਕੋਈ ਕਿਸੇ ਤਰ੍ਹਾਂ ਦਾ ਕੰਮ ਨਹੀਂ ਕਰਾਂਗੇ।
ਸਾਡੇ ਮਤਲਬ ਕਿ ਆਸ਼ਾ ਵਰਕਰ ਭੈਣਾਂ ਨੂੰ ਅਜੇ ਵੀ ਮਤਲਬ ਕਿ ANMs ਹੈ ਜਾਂ ਜਿਸ ਤਰ੍ਹਾਂ ਕੋਈ ਵੀ ਸਟਾਫ ਹੈਲਥ ਡਿਪਾਰਟਮੈਂਟ ਦਾ ਅਜੇ ਵੀ ਵੈਕਸੀਨ ਲਿਆਉਣ ਵਾਸਤੇ ਮਜਬੂਰ ਕਰ ਰਹੇ, ਜਦੋਂ ਕਿ ਸਾਨੂੰ ਡਾਇਰੈਕਟਰ ਤੋਂ ਪਿੱਛੋਂ ਲੈਟਰ ਮਾਰਕ ਹੋ ਕੇ ਆ ਚੁੱਕੀ ਹੈਗੀ ਹੈ ਵੀ ਆਸ਼ਾ ਨੂੰ ਮਤਲਬ ਕਿ ਪਿੰਡਾਂ ਦੇ ਵਿੱਚੋਂ ਜਾਣਾ ਬਹੁਤ ਜ਼ਿਆਦਾ ਦੂਰ ਪੈਂਦਾ ਹੈਗਾ ਤੇ ਉਹਨਾਂ ਨੂੰ ਐਨੇ ਕੁ ਨਿਗੂਣੇ ਜਿਹੇ ਕਮਿਸ਼ਨ ਨਾਲ ਉਹਨਾਂ ਨੂੰ ਕੁਛ ਨਹੀਂ ਬਣਦਾ ਗਾ ਤੇ ਵੀ ਉਹਨਾਂ ਨੂੰ ਵੈਕਸੀਨ ਲਿਆਉਣ ਬਾਰੇ ਮਜਬੂਰ ਨਾ ਕੀਤਾ ਜਾਵੇ। ਕਈਆਂ ਕੋਲ ਮਤਲਬ ਕਿ ਭੈਣਾਂ ਕੋਲ ਵਹੀਕਲ ਵਗੈਰਾ ਨਹੀਂ ਹੁੰਦੇ, ਉਹ ਕਿਸੇ ਹੋਰ ਦੇ ਨਾਲ ਵੀ ਚੜ੍ਹ ਕੇ ਜਾਂਦੀਆਂ, ਪਰ ਵਾਪਸੀ ਤੇ ਸਾਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਜਿੱਥੇ 9 ਵਜੇ EPI camp ਸ਼ੁਰੂ ਹੋਣਾ ਹੁੰਦਾ, ਉੱਥੇ ਕਈ ਵਾਰੀ 11 ਵੀ ਵੱਜ ਜਾਂਦੇ ਹੈਗੇ ਆ। ਫਿਰ ਸਾਡੇ ਤੇ ਮਤਲਬ ਕਿ ਕੋਈ ਚੈਕਿੰਗ ਵਾਲਾ ਸਟਾਫ ਆ ਜਾਂਦਾ, ਫਿਰ ਉਹ ਵੀ ਪਿੱਛੋਂ ਇਤਰਾਜ਼ ਕਰਦੇ ਹੈਗੇ ਆ ਵੀ ਇਹਨਾਂ ਨੂੰ ਇੰਨਾ ਟਾਈਮ ਲੱਗ ਗਿਆ। ਪਲੀਜ਼, ਸਾਡੀ ਰਿਕੁਐਸਟ ਹੈਗੀ ਵੀ ਸਾਡੀਆਂ ਆਸ਼ਾ ਨੂੰ ਮਜਬੂਰ ਨਾ ਕੀਤਾ ਜਾਵੇ।